ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਦਾ, ਜਿਨ੍ਹਾਂ ਨੂੰ ਅਸੀਂ ਅਪੀਲ ਕੀਤੀ ਸੀ ਕਿ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਇੱਕ ਨੰਬਰ ਤੇ ਲੈ ਕੇ ਆਓ, ਤਾਂ ਜੋ ਇਕੱਠੇ ਹੋ ਕੇ ਲੜਾਈ ਲੜੀ ਜਾ ਸਕੇ, ਤੇ ਉਹਨਾਂ ਨੇ ਮੰਗ ਨੂੰ ਸਵੀਕਾਰ ਕਰਦੇ ਹੋਏ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਇੱਕ ਨੰਬਰ ਤੇ ਲੈ ਕੇ ਆਏ। ਉਹਦੇ ਨਾਲ ਨਾਲ ਕਿਸਾਨ ਨੇਤਾ ਰੁਲਦੂ ਸਿੰਘ ਮਾਨਸਾ ਜੀ, ਕਿਉਂਕਿ ਅਸੀਂ ਪੰਜ ਤਰੀਕ ਦੀ ਰੈਲੀ ਰੱਖੀ ਸੀ, ਉਹਨਾਂ ਨੇ ਸੰਦੇਸ਼ ਵੀ ਜਾਰੀ ਕੀਤਾ ਸੀ ਪੰਜ ਤਰੀਕ ਦੇ ਲਈ ਆਉਣ ਦਾ, ਸੋ ਅਸੀਂ ਉਹ ਰੈਲੀ ਰੱਦ ਕਰਕੇ ਚਾਰ ਨੂੰ ਸਮਰਥਨ ਕੀਤਾ। ਅੱਜ ਉਹ ਸਾਡੇ ਸੱਦੇ ਦੇ ਉੱਤੇ ਇਸ ਰੈਲੀ ਦੇ ਵਿੱਚ ਆਏ ਨੇ। ਸੋ ਸਾਂਝੇ ਫਰੰਟ ਵੱਲੋਂ ਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਕਿਉਂਕਿ ਜਦੋਂ ਜਦੋਂ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਿਸਾਨਾਂ ਨੇ ਹਾਅ ਦਾ ਨਾਰਾ ਮਾਰਿਆ, ਉਦੋਂ ਉਦੋਂ ਮੁਲਾਜ਼ਮ ਵੀ ਨਾਲ ਖੜੇ। ਬੇਸ਼ੱਕ ਨਾਰਾ ਇੱਕ ਲੱਗਦਾ ਰਿਹਾ, ਕਿਸਾਨ ਤੇ ਮਜ਼ਦੂਰ ਏਕਤਾ, ਪਰ ਇਸ ਵਾਰ ਦੇ ਸੰਘਰਸ਼ ਦੇ ਵਿੱਚ ਨਾਰਾ ਬਦਲਿਆ ਗਿਆ। ਉਹ ਨਾਰੇ ਦੇ ਨਾਲ ਜਵਾਬ ਦਿੱਤਾ ਜਾ ਰਿਹਾ ਹੈ, ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਕਿਉਂਕਿ ਨੀਤੀਆਂ ਕੋਈ ਵੀ ਹੋਣ, ਜਿਹੜੀ ਨੀਤੀ ਕਿਸਾਨੀ ਨੂੰ ਪ੍ਰਭਾਵਿਤ ਕਰਦੀ ਏ, ਉਹ ਨੀਤੀ ਮੁਲਾਜ਼ਮਾਂ ਦੇ ਚੁੱਲ੍ਹੇ ਨੂੰ ਵੀ ਪ੍ਰਭਾਵਿਤ ਕਰਦੀ ਏ। ਜਿਹੜੀ ਨੀਤੀ ਮੁਲਾਜ਼ਮ ਨੂੰ ਪ੍ਰਭਾਵਿਤ ਕਰਦੀ ਏ, ਉਹ ਨੀਤੀ ਮਜ਼ਦੂਰ ਦੇ ਚੁੱਲ੍ਹੇ ਨੂੰ ਵੀ ਪ੍ਰਭਾਵਿਤ ਕਰਦੀ ਏ।
ਕਿ ਉਹ ਸ਼ੰਭੂ ਤੇ ਖਨੌਰੀ ਦਾ ਬਾਰਡਰ ਟੱਪ ਕੇ ਸਾਡੇ ਨੌਜਵਾਨਾਂ ਦੇ ਉੱਤੇ ਲਾਠੀਆਂ ਚਲਾਉਣ, ਸਾਡੇ ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾਉਣ, ਉਹਨਾਂ ਦੀ ਹਿੰਮਤ ਕਿੱਦਾਂ ਪੈਦਾ ਹੋ ਗਈ? ਆਜ਼ਾਦੀ ਦੇ ਪਚੱਤਰ ਸਾਲਾਂ ਬਾਅਦ ਇਹਨਾਂ ਨੂੰ ਵੰਗਾਰਨ ਵਾਲੀਆਂ ਸ਼ਕਤੀਆਂ ਉੱਠ ਰਹੀਆਂ ਏ। ਇਹ ਚਾਹੁੰਦੇ ਆ ਉਹਨਾਂ ਸ਼ਕਤੀਆਂ ਨੂੰ ਜਲਿਆਂ ਵਾਲੇ ਬਾਗ ਵਾਂਗ ਕੁਚਲ ਦੇਣਾ, ਪਰ ਇਹ ਲਹੂ ਹੈ ਨਾ ਸਾਡਾ, ਇਹ ਹਮੇਸ਼ਾ ਮੈਦਾਨ ਮੱਲਦਾ ਏ। ਇਹ ਲਹੂ ਨੂੰ ਕਦੀ ਜਨਰਲ ਡਾਇਰ ਝੁਕਾ ਨਹੀਂ ਸਕੇ। ਇਸ ਲਹੂ ਨੂੰ ਫਰੁਖਸ਼ੀਅਰ ਵੰਗਾਰਦੇ ਰਹੇ ਤਾਂ ਉਹਨੂੰ ਵੰਗਾਰ ਬਣ ਕੇ ਬਾਬੇ ਬੰਦੇ ਬਹਾਦਰ ਦੇ ਰੂਪ ਚ ਆਇਆ ਲਹੂ। ਇਹ ਲਹੂ ਅੱਜ ਫੇਰ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੀ ਸਮੁੱਚੀ ਕਿਰਤੀ ਤੇ ਕਿਸਾਨੀ ਨੂੰ ਇਕੱਠਾ ਕਰਕੇ ਇਸ ਦੇਸ਼ ਦੀਆਂ ਹਾਕਮ ਜਮਾਤਾਂ ਦੇ ਖਿਲਾਫ ਲੜਾਈ ਵਿੱਢਣ ਦੇ ਨਵੇਂ ਮਰਹਲੇ ਤੈਅ ਕਰ ਰਿਹਾ ਹੈ। ਤੇ ਪੰਜਾਬ ਦੇ ਅੰਦਰ ਚੰਡੀਗੜ੍ਹ ਦੀਆਂ ਬਰੂਹਾਂ ਤੇ ਆਪਾਂ ਸਾਰੇ ਬੈਠੇ ਹੋਏ ਆ। ਇੱਥੇ ਲੇਖਾ ਜੋਖਾ ਬਹੁਤ ਹੋ ਗਿਆ, ਬਹੁਤ ਹੋ ਜਾਣਾ ਹੈ। ਸਾਥੀਓ, ਇੱਕ ਗੱਲ ਪੱਲੇ ਬੰਨ੍ਹ ਲਈਏ, ਉੱਨੀ ਸੌ ਇਕਾਨਵੇਂ ਦੀਆਂ ਉਹ ਨੀਤੀਆਂ ਉਹ ਡੰਕਲ, ਆਰਥਰ ਡੰਕਲ, ਜਿਹਦੇ ਬਾਰੇ ਸਾਡੇ ਬਹੁਤ ਸਾਰੇ ਸਾਥੀ ਉੱਨੀ ਸੌ ਇਕਾਨਵੇਂ ਦੇ ਅੰਦਰ ਬੋਲਦੇ ਰਹੇ, ਪਰ ਬਹੁਤ ਸਾਰੇ ਸਾਥੀ ਇਹੀ ਸਮਝਦੇ ਰਹੇ ਕਿ ਸਾਡੀਆਂ ਪਾਰਟੀਆਂ।
ਲੀਡਰ ਨੂੰ ਸਵਾਲ ਪੁੱਛਾਂਗੇ ਕਿ ਪੁਰਾਣੀ ਪੈਨਸ਼ਨ ਦਾ ਮੁੱਦਾ ਕਿੱਥੇ ਰਹਿ ਗਿਆ। ਸੋ ਮੇਰੀ ਅਖੀਰ ਦੇ ਵਿੱਚ ਇੱਕੋ ਇੱਕ ਬੇਨਤੀ ਹੈ ਕਿ ਜਿਹੜਾ ਅੱਜ ਫਰੰਟ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਤੇ ਜਿਹੜਾ ਅਗਲਾ ਪ੍ਰੋਗਰਾਮ ਉਲੀਕਿਆ ਜਾਵੇਗਾ, ਉਸ ਪ੍ਰੋਗਰਾਮ ਦੇ ਉੱਤੇ ਇਕੱਠੇ ਹੋ ਕੇ, ਇੱਕਮਤ ਹੋ ਕੇ ਅਸੀਂ ਉਸ ਪ੍ਰੋਗਰਾਮ ਨੂੰ ਕਾਮਯਾਬ ਕਰੀਏ। ਉਹਦੇ ਨਾਲ ਨਾਲ ਮੇਰੀ ਫਰੰਟ ਦੇ ਸਾਰੇ ਕਨਵੀਨਰ ਸਾਹਿਬਾਨ ਨੂੰ ਇੱਕ ਅਪੀਲ ਹੈ ਕਿ ਇੱਕ ਪ੍ਰੋਗਰਾਮ ਅਜਿਹਾ ਜ਼ਰੂਰ ਦਿਓ ਕਿ ਜਿੰਨੇ ਐਮਐਲਏ, ਐਮਪੀ ਨੇ, ਜਿੰਨੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਅਸੀਂ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਸਵਾਲਾਂ ਦੇ ਜਵਾਬ ਜ਼ਰੂਰ ਪੁੱਛੀਏ, ਉਹਨਾਂ ਦੀਆਂ ਵੀਡੀਓ ਬਣਾ ਕੇ ਕੱਲੇ ਕੱਲੇ ਗਰੁੱਪਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰੀਏ, ਤਾਂ ਜੋ ਇਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਦੱਸੀ ਜਾ ਸਕੇ। ਸੋ ਸਮੇਂ ਦੀ ਘਾਟ ਹੈ, ਸਾਰਿਆਂ ਦਾ।